ਅੱਜ ਉੱਤਰ ਤੋਂ ਉੱਤਰ ਪੂਰਬ ਤੱਕ ਭਾਰਤ ਭੂਚਾਲ ਦੇ ਨਾਲ ਹਿੱਲ ਗਿਆ। ਸਵੇਰੇ 4:15 ਤੇ ਸ਼ੁਰੂ ਹੋਏ ਭੂਚਾਲ ਦੇ ਲਗਾਤਾਰ ਝਟਕੇ ਜਿਹੜੇ ਆ ਉਹ ਜਾਰੀ ਨੇ ਤੇ ਸਵੇਰੇ ਪਹਿਲੇ ਦੋ ਝਟਕੇ ਉੱਤਰ ਪੂਰਬੀ ਸੂਬੇ ਮਨੀਪੁਰ ਦੇ ਵਿੱਚ ਮਹਿਸੂਸ ਕੀਤੇ ਗਏ ਅਤੇ ਕਰੀਬ 9:15 ਤੇ ਹਰਿਆਣਾ ਅਤੇ ਮਹਿੰਦਰਗੜ੍ਹ ਦੇ ਵਿੱਚ ਝਟਕੇ ਮਹਿਸੂਸ ਕੀਤੇ ਗਏ। ਜਿਨ੍ਹਾਂ ਸੂਬਿਆਂ ਦੇ ਵਿੱਚ ਭੂਚਾਲ ਆਇਆ, ਉੱਥੇ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਆਈ। ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਵੀ ਜਿਹੜਾ ਉਹ ਨਹੀਂ ਹੋਇਆ, ਉਸ ਤੋਂ ਬਚਾਅ ਰਿਹਾ। ਰਾਸ਼ਟਰੀ ਭੂਚਾਲ ਕੇਂਦਰ ਨੇ ਕਿਹਾ ਹੈ ਕਿ ਇਹ ਪਹਿਲਾ ਭੂਚਾਲ ਸਵੇਰੇ ਕਰੀਬ 4:15 ਤੇ ਆਇਆ। ਰਿਐਕਟਰ ਸਕੇਲ ਤੇ ਇਸ ਦੀ ਤੀਬਰਤਾ 3 ਸੀ ਅਤੇ ਮਨੀਪੁਰ ਦੇ ਕੰਗਪੋਕਪਾਈ ਦੇ ਖੇਤਰ ਦੇ ਵਿੱਚ ਆਏ ਇਸ ਭੂਚਾਲ ਦੀ ਡੂੰਘਾਈ ਕਰੀਬ 15 ਕਿਲੋਮੀਟਰ ਸੀ ਅਤੇ ਇਹ 25.08 ਡਿਗਰੀ ਉੱਤਰੀ ਅਕਸ਼ਾਂਸ਼ ਅਤੇ 94.13 ਅਕਸ਼ਾਂਸ਼ ਪੂਰਬੀ ਦੇਸ਼ਾਂਤਰ ਤੇ ਜਿਹੜਾ ਇਹ ਆਇਆ। ਖੁਸ਼ਕਿਸਮਤੀ ਦੇ ਨਾਲ ਕਿਸੇ ਪਾਸੇ ਵੀ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਵੀ ਖਬਰ ਹੈ ਜਿਹੜੀ ਉਹ ਸਾਹਮਣੇ ਨਹੀਂ ਆਈ। ਦੂਜਾ ਭੂਚਾਲ ਸਵੇਰੇ 7:15 ਤੇ ਆਇਆ ਅਤੇ ਰਿਐਕਟਰ ਸਕੇਲ ਤੇ ਇਸ ਦੀ ਗੰਭੀਰਤਾ ਤੀਬਰਤਾ ਜਿਹੜੀ ਉਹ 3.2 ਸੀ ਅਤੇ ਮਨੀਪੁਰ ਦੇ ਚੁਰਾਚੰਦਪੁਰ ਇਲਾਕੇ ਦੇ ਵਿੱਚ ਆਏ ਇਸ ਭੂਚਾਲ ਦੀ ਡੂੰਘਾਈ 13 ਕਿਲੋਮੀਟਰ ਸੀ। ਚੁਰਾਚੰਦਪੁਰ ਉਹ ਇਲਾਕਾ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਹਿੰਸਾ ਹੋਈ ਹੈ। ਹਰਿਆਣਾ ਦੇ ਮਹਿੰਦਰਗੜ੍ਹ ਦੇ ਜ਼ਿਲ੍ਹੇ ਦੇ ਵਿੱਚ ਭੂਚਾਲ ਦੇ ਤੀਜੇ ਝਟਕੇ ਮਹਿਸੂਸ ਕੀਤੇ ਗਏ ਨੇ। ਰਿਐਕਟਰ ਸਕੇਲ ਤੇ ਇਸ ਭੂਚਾਲ ਦੀ ਤੀਬਰਤਾ 3 ਸੀ ਅਤੇ ਇਸ ਦੀ ਡੂੰਘਾਈ ਜਿਹੜੀ ਆ ਉਹ 10 ਕਿਲੋਮੀਟਰ ਦਰਜ ਕੀਤੀ ਗਈ ਸੀ।